ਸਭ ਤੋਂ ਪਹਿਲਾਂ ਇਹ ਵੀਡੀਓ ਦੇਖੋ। ਇਸ ਵੀਡੀਓ ਦੇ ਵਿੱਚ ਤੁਹਾਨੂੰ ਇੱਕ ਘਰ ਦੇ ਵਿੱਚ ਬਹੁਤ ਸਾਰੀਆਂ ਚੀਜ਼ਾਂ ਮੱਚੀਆਂ ਹੋਈਆਂ ਦਿਖਾਈ ਦੇ ਰਹੀਆਂ ਹੋਣਗੀਆਂ। ਪਹਿਲਾਂ ਇਸ ਨੂੰ ਅੱਗ ਲੱਗਣ ਦੀ ਇੱਕ ਘਟਨਾ ਦੇ ਤੌਰ ਦੇ ਉੱਤੇ ਹੀ ਸਮਝਿਆ ਗਿਆ ਸੀ, ਪਰ ਫਿਰ ਇੱਕ ਖੌਫਨਾਕ ਸੱਚ ਸਾਹਮਣੇ ਆਉਂਦਾ। ਦਰਅਸਲ ਦੋ ਆਦਮੀ ਆਪਣਾ ਮੂੰਹ ਬੰਨ੍ਹ ਕੇ ਇੱਕ ਘਰ ਦੇ ਅੰਦਰ ਦਾਖਲ ਹੁੰਦੇ ਨੇ, ਇੱਕ ਲੜਕੇ ਨਾਲ ਗੱਲਬਾਤ ਕਰਦੇ ਨੇ, ਫਿਰ ਉਸ ਨੂੰ ਗਲਾ ਘੋਟ ਕੇ ਮਾਰਦੇ ਨੇ ਤੇ ਘਰ 'ਚ ਮੌਜੂਦ ਘਿਓ, ਦਾਰੂ ਤੇ ਹੋਰ ਤੇਲ ਵਗੈਰਾ ਨੂੰ ਉਸ ਦੇ ਉੱਪਰ ਛਿੜਕਦੇ ਨੇ। ਫਿਰ ਗੈਸ ਸਿਲੰਡਰ ਨੂੰ ਚੁੱਕਦੇ ਨੇ, ਉਸ ਦੀ ਪਾਈਪ ਨੂੰ ਵੱਢ ਦਿੰਦੇ ਨੇ ਤੇ ਘਰ 'ਚ ਗੈਸ ਫੈਲਣ ਲੱਗਦੀ ਹੈ। ਉਹਨਾਂ ਵੱਲੋਂ ਇੱਕ ਗੈਸ ਲਾਈਟਰ ਜਾਂ ਫਿਰ ਦੀਵਾ ਜਾਂ ਮੋਮਬੱਤੀ ਵਗੈਰਾ ਵੀ ਉੱਥੇ ਚੱਲਦਾ ਹੋਇਆ ਛੱਡ ਦਿੱਤਾ ਜਾਂਦਾ ਤੇ ਫਿਰ ਉਹ ਗੈਸ ਅੱਗ ਫੜਦੀ ਆ ਤੇ ਪੂਰਾ ਘਰ ਮੱਚ ਕੇ ਸੁਆਹ ਹੋ ਗਿਆ ਤੇ ਨਾਲ ਹੀ ਉਸ ਲੜਕੇ ਦੀ ਲਾਸ਼ ਵੀ ਮੱਚ ਕੇ ਸੁਆਹ ਹੋ ਜਾਂਦੀ ਆ। ਤੇ ਸਭ ਦੇ ਪਿੱਛੇ ਸੀ ਉਸੇ ਲੜਕੇ ਦੀ ਗਰਲਫ੍ਰੈਂਡ, ਜਿਸ ਵੱਲੋਂ ਉਸ ਦਾ ਕਤਲ ਕਰਵਾਇਆ ਗਿਆ ਸੀ ਤੇ ਉਹ ਵੀ ਇੱਕ ਸ਼ਾਤਰ ਕ੍ਰਿਮੀਨਲ ਦੀ ਤਰ੍ਹਾਂ। ਇਹ ਲੜਕੀ ਫੋਰੈਂਸਿਕ ਦੀ ਪੜ੍ਹਾਈ ਕਰ ਰਹੀ ਸੀ। ਉਸੇ ਪੜ੍ਹਾਈ ਦੇ ਦਮ ਦੇ ਉੱਤੇ ਇਸ ਵੱਲੋਂ ਇੱਕ ਪਰਫੈਕਟ ਮਰਡਰ ਕਰਨ ਦੀ ਕੋਸ਼ਿਸ਼ ਕੀਤੀ ਗਈ ਸੀ ਤੇ ਸ਼ੁਰੂਆਤ ਦੇ ਵਿੱਚ ਉਹ ਇਸ ਦੇ ਵਿੱਚ ਪੂਰੀ ਤਰ੍ਹਾਂ ਦੇ ਨਾਲ ਕਾਮਯਾਬ ਵੀ ਹੁੰਦੀ ਹੈ ਤੇ ਪੁਲਿਸ ਵੀ ਦੁਚਿੱਤੀ 'ਚ ਫਸ ਜਾਂਦੀ ਹੈ ਕਿ ਆਖਰਕਾਰ ਇਹ ਹੈ ਕੀ। ਦਿੱਲੀ ਦਾ ਗਾਂਧੀ ਵਿਹਾਰ ਇਲਾਕਾ, ਇੱਥੇ ਰਹਿਣ ਵਾਲੇ ਬੱਤੀ ਸਾਲਾਂ ਦੇ ਰਾਮਕ੍ਰਿਸ਼ਨ ਮੀਨਾ ਯੂਪੀਐਸਸੀ ਦੀ ਤਿਆਰੀ ਕਰ ਰਹੇ ਸੀ। ਇੱਥੇ ਹੀ ਉਸ ਦੀ ਮੁਲਾਕਾਤ ਇੱਕ ਕੁੜੀ ਦੇ ਨਾਲ ਹੁੰਦੀ ਹੈ ਜੋ ਕਿ ਮੁਰਾਦਾਬਾਦ ਦੀ ਰਹਿਣ ਵਾਲੀ ਸੀ। ਉਸ ਦੀ ਉਮਰ ਇੱਕੀ ਸਾਲ ਸੀ ਤੇ ਨਾਮ ਸੀ ਅਮ੍ਰਿਤਾ। ਦੋਨਾਂ ਦੇ ਵਿੱਚ ਹੌਲੀ-ਹੌਲੀ ਪਿਆਰ ਹੁੰਦਾ ਤੇ ਦੋਨੋਂ ਲਿਵ ਇਨ ਰਿਲੇਸ਼ਨਸ਼ਿਪ ਦੇ ਵਿੱਚ ਰਹਿਣਾ ਸ਼ੁਰੂ ਕਰ ਦਿੰਦੇ ਨੇ, ਪਰ ਦੋਨਾਂ 'ਚ ਕਾਫੀ ਏਜ ਡਿਫਰੈਂਸ ਸੀ ਤੇ ਫਿਰ ਦੋਨੋਂ ਅਲੱਗ ਵੀ ਹੋ ਗਏ। ਅਮ੍ਰਿਤਾ ਵਾਪਸ ਮੁਰਾਦਾਬਾਦ ਚਲੀ ਜਾਂਦੀ ਹੈ, ਪਰ ਗੱਲਬਾਤ ਦੋਨਾਂ ਦੇ ਵਿੱਚ ਹਾਲੇ ਵੀ ਚੱਲ ਰਹੀ ਸੀ। ਦੂਸਰੇ ਪਾਸੇ ਜਦੋਂ ਦੋਨੋਂ ਲਿਵ ਇਨ ਦੇ ਵਿੱਚ ਰਹਿ ਰਹੇ ਸੀ ਤਾਂ ਉਹਨਾਂ ਵੱਲੋਂ ਕਈ ਪ੍ਰਾਈਵੇਟ ਫੋਟੋਜ਼ ਖਿੱਚੀਆਂ ਗਈਆਂ ਸੀ ਜੋ ਹਾਲੇ ਵੀ ਰਾਮਕ੍ਰਿਸ਼ਨ ਦੇ ਕੋਲ ਮੌਜੂਦ ਸੀ। ਇਸੇ ਲਈ ਅਮ੍ਰਿਤਾ ਉਸ ਨੂੰ ਬਾਰ-ਬਾਰ ਲਗਾਤਾਰ ਕਹਿੰਦੀ ਕਿ ਤੂੰ ਉਹ ਫੋਟੋਜ਼ ਡਿਲੀਟ ਕਰ ਦੇ, ਪਰ ਰਾਮਕ੍ਰਿਸ਼ਨ ਨੇ ਅਜਿਹਾ ਕੀਤਾ ਨਹੀਂ। ਜਦੋਂ ਬਾਰ-ਬਾਰ ਕਹਿਣ ਤੇ ਵੀ ਉਸਨੇ ਫੋਟੋ ਡਿਲੀਟ ਨਹੀਂ ਕੀਤੀਆਂ ਤਾਂ ਅਮ੍ਰਿਤਾ ਵੱਲੋਂ ਡਿਸਾਈਡ ਕੀਤਾ ਜਾਂਦਾ ਕਿ ਉਹ ਰਾਮਕ੍ਰਿਸ਼ਨ ਨੂੰ ਮਾਰੂਗੀ ਤੇ ਇੱਕ ਪਰਫੈਕਟ ਤਰੀਕੇ ਨਾਲ ਮਾਰੂਗੀ। ਪਹਿਲੀ ਤਾਂ ਉਹ ਖੁਦ ਫੋਰੈਂਸਿਕ ਦੀ ਸਟੂਡੈਂਟ ਸੀ, ਦੂਸਰਾ ਉਸ ਵੱਲੋਂ ਕਈ ਵੈਬ ਸੀਰੀਜ਼ ਦੇਖੀਆਂ ਜਾਂਦੀਆਂ ਨੇ ਤਾਂ ਕਿ ਪਰਫੈਕਟ ਮਰਡਰ ਕੀਤਾ ਜਾ ਸਕੇ ਤੇ ਜਾਂ ਫਿਰ ਉਸਦਾ ਕੋਈ ਆਈਡੀਆ ਹੀ ਮਿਲ ਸਕੇ। ਤਾਂ ਇਸ ਨੂੰ ਇੱਕ ਆਈਡੀਆ ਆਉਂਦਾ ਕਿ ਕਿਉਂ ਨਾ ਉਸਦਾ ਮਰਡਰ ਕੀਤਾ ਜਾਵੇ ਤੇ ਫਿਰ ਉਸ ਨੂੰ ਹਾਦਸਾ ਦਿਖਾਉਣ ਦੇ ਲਈ ਐਲਪੀਜੀ ਗੈਸ ਬਲਾਸਟ ਕਰ ਦਿੱਤਾ ਜਾਵੇ। ਪਰ ਉਹ ਇਕੱਲੇ ਸਭ ਕੁਝ ਕਰ ਨਹੀਂ ਸੀ ਸਕਦੀ, ਤਾਂ ਉਸ ਵੱਲੋਂ ਆਪਦੇ x boyfriend ਸੰਦੀਪ ਕਸ਼ਯਪ ਤੇ ਉਸਦੇ ਇੱਕ ਦੋਸਤ ਸੰਦੀਪ ਕੁਮਾਰ ਦੀ ਮਦਦ ਲੈਤੀ ਜਾਂਦੀ ਆ। ਹੁਣ ਜੋ ਸੰਦੀਪ ਕੁਮਾਰ ਸੀ ਉਹ ਗੈਸ ਏਜੰਸੀ ਦੇ ਵਿੱਚ ਕੰਮ ਕਰਦਾ ਸੀ ਤੇ ਉਸ ਨੂੰ ਪਤਾ ਸੀ ਕਿ ਗੈਸ ਸਿਲੰਡਰ ਲੀਕ ਕਿਵੇਂ ਕਰਨਾ ਤੇ ਕਿੰਨੇ ਚਿਰ ਦੇ ਵਿੱਚ ਇਹ ਅੱਗ ਫੜਦਾ। ਦੂਸਰੇ ਪਾਸੇ ਅਮ੍ਰਿਤਾ ਵੀ ਫੋਰੈਂਸਿਕ ਦੀ ਸਟੂਡੈਂਟ ਸੀ ਤੇ ਉਸ ਨੂੰ ਪਤਾ ਸੀ ਕਿ ਕ੍ਰਾਈਮ ਸੀਨ ਨੂੰ ਮੈਨੂਪਲੇਟ ਕਿਵੇਂ ਕੀਤਾ ਜਾ ਸਕਦਾ। ਫਿਰ ਅਮ੍ਰਿਤਾ ਤੇ ਇਸ ਦੇ ਦੋਨੋਂ ਦੋਸਤ ਰਾਮਕ੍ਰਿਸ਼ਨ ਦੇ ਘਰ ਪਹੁੰਚਦੇ ਨੇ ਤੇ ਤਰੀਕ ਸੀ ਛੇ ਅਕਤੂਬਰ ਦੋ ਹਜ਼ਾਰ ਪੱਚੀ ਦੀ ਤੇ ਉਹਨਾਂ ਦੁਆਰਾ ਘਰ ਦੇ ਵਿੱਚ ਪਹੁੰਚ ਕੇ ਰਾਮਕ੍ਰਿਸ਼ਨ ਨੂੰ ਕਿਹਾ ਜਾਂਦਾ ਕਿ ਤੂੰ ਫੋਟੋਜ਼ ਡਿਲੀਟ ਕਰ ਦੇ, ਪਰ ਉਹ ਮਨਾ ਕਰਦਾ।
ਤਾਂ ਇਹਨਾਂ ਵੱਲੋਂ ਉਸ ਦਾ ਗਲਾ ਦਬਾ ਕੇ ਉਸ ਨੂੰ ਮਾਰ ਦਿੱਤਾ ਜਾਂਦਾ। ਫਿਰ ਘਰ ਦੇ ਵਿੱਚ ਮੌਜੂਦ ਸ਼ਰਾਬ, ਘਿਓ ਤੇ ਤੇਲ ਉਸ ਉੱਪਰ ਪਾਉਂਦੇ ਨੇ ਤੇ ਫਿਰ ਗੈਸ ਸਿਲੰਡਰ ਨੂੰ ਚੁੱਕਦੇ ਨੇ, ਉਸ ਦੇ ਬਿਲਕੁਲ ਕੋਲ ਉਸ ਦੀ ਪਾਈਪ ਰੱਖਦੇ ਨੇ, ਫਿਰ ਉਸ ਨੂੰ ਲੀਕ ਕਰਦੇ ਨੇ। ਹੁਣ ਜੋ ਤੁਸੀਂ ਦਰਵਾਜ਼ਾ ਦੇਖ ਰਹੇ ਹੋ, ਉਹ ਵੀ ਰਾਮ ਕ੍ਰਿਸ਼ਨਨ ਦੇ ਘਰ ਦਾ ਹੀ ਆ। ਇਸ ਦੀ ਜਾਲੀ ਉਹਨਾਂ ਦੁਆਰਾ ਕੱਟੀ ਜਾਂਦੀ ਹੈ ਤੇ ਫਿਰ ਬਾਹਰ ਖੜ ਕੇ ਅੰਦਰੋਂ ਕੁੰਡੀ ਲਾਉਂਦੇ ਨੇ ਤਾਂ ਕਿ ਇਹ ਚੀਜ਼ ਪ੍ਰੂਫ ਕੀਤੀ ਜਾ ਸਕੇ ਕਿ ਘਰ ਦਾ ਦਰਵਾਜ਼ਾ ਅੰਦਰੋਂ ਬੰਦ ਸੀ। ਤੇ ਇੱਕ ਦੀਵਾ ਜਾਂ ਮੋਮਬੱਤੀ ਵੀ ਘਰ ਦੇ ਵਿੱਚ ਜਗਾ ਕੇ ਜਾਂਦੇ ਨੇ ਤੇ ਇਹ ਦੀਵਾ ਜਾਂ ਮੋਮਬੱਤੀ ਦੇ ਕਾਰਨ ਜਿਵੇਂ ਹੀ ਇਹ ਘਰ ਚੋਂ ਥੱਲੇ ਉਤਰਦੇ ਨੇ, ਬਲਾਸਟ ਹੋ ਜਾਂਦਾ ਤੇ ਅੱਗ ਲੱਗਦੀ ਹੈ। ਸਭ ਨੂੰ ਲੱਗਦਾ ਕਿ ਇਹ ਨਾਰਮਲ ਅੱਗ ਆ ਤੇ ਫਿਰ ਫਾਇਰ ਬ੍ਰਿਗੇਡ ਤੇ ਐਂਬੂਲੈਂਸ ਨੂੰ ਬੁਲਾਇਆ ਜਾਂਦਾ, ਪੁਲਿਸ ਵੀ ਆਉਂਦੀ ਹੈ। ਤਾਂ ਪੁਲਿਸ ਨੂੰ ਮੌਕਾ ਇਹ ਵਾਰਦਾਤ ਤੋਂ ਕੁਝ ਚੀਜ਼ਾਂ ਸਸਪੀਸ਼ੀਅਸ ਮਿਲਦੀਆਂ ਨੇ, ਤਾਂ ਪੁਲਿਸ ਵੱਲੋਂ ਬੋਡੀ ਨੂੰ ਪੋਸਟਮਾਰਟਮ ਦੇ ਲਈ ਵੀ ਭੇਜ ਦਿੱਤਾ ਜਾਂਦਾ। ਤਾਂ ਜਦੋਂ ਪੋਸਟਮਾਰਟਮ ਰਿਪੋਰਟ ਆਉਂਦੀ ਹੈ ਤਾਂ ਪਤਾ ਲੱਗਦਾ ਕਿ ਪਹਿਲਾਂ ਇਸ ਨੂੰ ਗਲਾ ਘੋਟ ਕੇ ਮਾਰਿਆ ਗਿਆ ਤੇ ਫਿਰ ਇਹ ਬੋਡੀ ਮੱਚੀ ਆ। ਤੇ ਪੁਲਿਸ ਨੂੰ ਇਹ ਵੀ ਕਨਫਰਮ ਹੋ ਚੁੱਕਿਆ ਸੀ ਕਿ ਕੋਈ ਨਾਰਮਲ ਐਕਸੀਡੈਂਟ ਬਿਲਕੁਲ ਵੀ ਨਹੀਂ ਆ। ਤਾਂ ਪੁਲਿਸ ਵੱਲੋਂ ਆਸ-ਪਾਸ ਦੇ ਸੀਸੀਟੀਵੀ ਫੁਟੇਜਸ ਖੰਗਾਲੇ ਜਾਂਦੇ ਨੇ ਤਾਂ ਪੁਲਿਸ ਨੂੰ ਦੋ ਆਦਮੀ ਇਸ ਘਰ ਦੇ ਵਿੱਚੋਂ ਮੂੰਹ ਬੰਨ੍ਹ ਕੇ ਜਾਂਦੇ ਹੋਏ ਦਿਖਾਈ ਦਿੰਦੇ ਨੇ ਤੇ ਪਹਿਲਾਂ ਆਉਂਦੇ ਹੋਏ ਵੀ ਦਿਖਾਈ ਦਿੰਦੇ ਨੇ। ਪੁਲਿਸ ਨੂੰ ਇਹ ਵੀ ਪਤਾ ਚੱਲਦਾ ਕਿ ਰਾਮ ਕ੍ਰਿਸ਼ਨਨ ਇੱਕ ਲੜਕੀ ਦੇ ਨਾਲ ਲਿਵ ਇਨ ਦੇ ਵਿੱਚ ਰਹਿ ਰਿਹਾ ਸੀ ਤੇ ਜਦੋਂ ਉਸ ਲੜਕੀ ਤੋਂ ਪੁੱਛਗਿੱਛ ਕੀਤੀ ਜਾਂਦੀ ਹੈ ਤਾਂ ਉਹ ਕਹਿੰਦੀ ਆ ਕਿ ਉਹ ਉਸ ਸਮੇਂ ਦਿੱਲੀ 'ਚ ਹੈ ਹੀ ਨਹੀਂ ਸੀ, ਮੁਰਾਦਾਬਾਦ ਦੇ ਵਿੱਚ ਸੀ। ਪਰ ਜਦੋਂ ਉਹਦੀ ਲੋਕੇਸ਼ਨ ਕੱਢੀ ਜਾਂਦੀ ਹੈ ਤਾਂ ਉਹ ਉਸੇ ਇਲਾਕੇ ਦੇ ਆਸ-ਪਾਸ ਦੀ ਮਿਲਦੀ ਹੈ। ਤਾਂ ਪੁਲਿਸ ਵੱਲੋਂ ਅਮ੍ਰਿਤਾ ਨੂੰ ਚੱਕਿਆ ਜਾਂਦਾ ਤੇ ਆਪਦੇ ਤਰੀਕੇ ਦੇ ਨਾਲ ਪੁੱਛਗਿੱਛ ਕੀਤੀ ਜਾਂਦੀ ਹੈ ਤਾਂ ਉਸ ਵੱਲੋਂ ਸਾਰੀ ਗੱਲ ਦੱਸ ਦਿੱਤੀ ਜਾਂਦੀ ਹੈ ਕਿ ਹਾਂ, ਮੈਂ ਆਪਦੇ ਬੁਆਏਫ੍ਰੈਂਡ ਨਾਲ ਮਿਲ ਕੇ ਉਸ ਨੂੰ ਮਾਰਿਆ ਕਿਉਂਕਿ ਉਹ ਮੇਰੀਆਂ ਫੋਟੋਜ਼ ਡਿਲੀਟ ਨਹੀਂ ਸੀ ਕਰ ਰਿਹਾ ਤੇ ਸਾਡਾ ਕੰਮ ਸੀ ਕਿ ਉਸ ਤੇ ਮਾਰਨਾ, ਉਸ ਨੂੰ ਮਚਾਉਣਾ ਤੇ ਬਿਲਕੁਲ ਸਬੂਤ ਖਤਮ ਕਰਕੇ ਉਸ ਦੇ ਘਰ ਦੇ ਵਿੱਚੋਂ ਹਾਰਡ ਡਰਾਈਵ ਨੂੰ ਲੈ ਕੇ ਨਿਕਲ ਜਾਣਾ। ਦੂਸਰੇ ਪਾਸੇ ਰਾਮਕ੍ਰਿਸ਼ਨਨ ਨੇ ਫੋਟੋਜ਼ ਇਸ ਕਰਕੇ ਡਿਲੀਟ ਨਹੀਂ ਸੀ ਕੀਤੀਆਂ ਕਿਉਂਕਿ ਉਸ ਦੀ ਉਮਰ ਬੱਤੀ ਸਾਲ ਸੀ ਤੇ ਉਸ ਨੂੰ ਲੱਗ ਰਿਹਾ ਸੀ ਕਿ ਜੇ ਅਮ੍ਰਿਤਾ ਉਹਦੀ ਜ਼ਿੰਦਗੀ ਤੋਂ ਚਲੀ ਗਈ ਤਾਂ ਸ਼ਾਇਦ ਹੋਰ ਕੋਈ ਵੀ ਲੜਕੀ ਉਹਦੀ ਜ਼ਿੰਦਗੀ 'ਚ ਨਾ ਆਵੇ। ਇਸ ਲਈ ਉਹ ਅਮ੍ਰਿਤਾ ਨੂੰ ਬਲੈਕਮੇਲ ਕਰ ਰਿਹਾ ਸੀ ਕਿ ਤੂੰ ਮੈਨੂੰ ਛੱਡ ਕੇ ਨਾ ਜਾ, ਨਹੀਂ ਤਾਂ ਮੈਂ ਇਹ ਫੋਟੋਜ਼ ਸੋਸ਼ਲ ਮੀਡੀਆ ਦੇ ਉੱਤੇ ਵਾਇਰਲ ਕਰ ਦੂੰਗਾ। ਫਿਰ ਉਹਨਾਂ ਦੇ ਦੁਆਰਾ ਇੱਕ ਪਲਾਨ ਦੇ ਤਹਿਤ ਉਸ ਦਾ ਮਰਡਰ ਹੀ ਕਰ ਦਿੱਤਾ ਜਾਂਦਾ। ਹੁਣ ਤੁਹਾਡਾ ਇਸ ਪੂਰੀ ਵੀਡੀਓ ਲੈ ਕੇ ਕੀ ਕਹਿਣਾ, ਕਮੈਂਟ ਕਰਕੇ ਜਰੂਰ ਦੱਸਿਓ ਤੇ ਨਾਲ ਹੀ ਸਾਡੇ ਚੈਨਲ ਨੂੰ ਫੋਲੋ, ਲਾਈਕ, ਸ਼ੇਅਰ ਜਰੂਰ ਕਰ ਲਿਓ। ਧੰਨਵਾਦ।